ਯਾਦਾਸ਼ਤ, ਸਾਡੇ ਦਿਮਾਗ ਦੇ ਵਿੱਚ, ਸਾਡੀਆਂ ਅੱਖਾਂ ਦੇ ਸਾਹਮਣੇ 2020 ਤੋਂ 22 ਤੱਕ ਦਾ ਉਹ ਸਮਾਂ ਆ ਜਾਂਦਾ ਜਦੋਂ ਕਰੋਨਾ ਵਾਇਰਸ ਨਾਮ ਦੀ ਇੱਕ ਭਿਆਨਕ ਬਿਮਾਰੀ ਪੂਰੀ ਦੁਨੀਆ ਦੇ ਵਿੱਚ ਫੈਲ ਗਈ ਤੇ ਜਿਹਨੇ ਸਾਡੇ ਤੋਂ ਅਨੇਕਾਂ ਸਾਡੇ ਪਿਆਰੇ ਰਿਸ਼ਤੇਦਾਰ, ਸਾਡੇ ਪਰਿਵਾਰਕ ਮੈਂਬਰ ਤਾਂ ਖੋਹ ਲਏ ਤੇ ਨਾਲ ਦੀ ਨਾਲ ਜਿਹੜਾ ਹੈਗਾ ਸਾਨੂੰ ਵੱਡੇ ਪੱਧਰ ਤੇ ਆਰਥਿਕ ਤੌਰ ਤੇ ਵੀ ਵੱਡਾ ਧੱਕਾ ਲੱਗਿਆ।
ਇਹ ਜਿਹੜਾ ਵਾਇਰਸ ਸੀ, ਇਹ 2001 ਚ ਆਇਆ ਸੀ। ਇਹਦੀ ਜੋ ਅਸੀਂ ਪੜ੍ਹਦੇ ਹੁੰਦੇ ਹਾਂ ਤੇ ਅਸੀਂ ਪੜ੍ਹਦੇ ਹਾਂ ਤੇ ਉਸ ਟਾਈਮ ਇਹ ਵਾਇਰਸ ਬਾਰੇ ਅਸੀਂ ਕਿਤਾਬਾਂ ਦੇ ਵਿੱਚ ਮਿਲਿਆ ਸਾਨੂੰ। ਹੁਣ 31 ਦਸੰਬਰ ਦੀ ਗੱਲ ਕਰ ਲਈਏ ਜੀ, ਮੋਸਟਲੀ ਆਪਾਂ ਜਦੋਂ ਵੇਖਿਆ ਤੇ ਹਿਲ ਸਟੇਸ਼ਨਾਂ ਦੇ ਲੋਕ ਭੱਜੇ, ਉੱਥੇ ਜਾ ਕੇ ਆਈਸਕ੍ਰੀਮਾਂ ਖਾ ਰਹੇ ਆ। ਪਹਿਲੀ ਗੱਲ, ਕੋਈ ਵੀ ਵਾਇਰਸ ਸਾਡੀ ਬਾਡੀ ਦੇ ਵਿੱਚ ਜਾਂਦਾ ਹੈ, ਅਗਰ ਕੋਈ ਅਸੀਂ ਠੰਡੀ ਚੀਜ਼ ਖਾਂਦੇ ਤਾਂ ਉਹ ਚੈਸਟ ਦੇ ਵਿੱਚ ਜੰਮ ਜਾਂਦਾ। ਕਹਾਵਤ ਹੈ ਜੀ, ਤੈਨੂੰ ਆਹ ਬਿਮਾਰੀ ਹੋਈ ਸੀ ਤੇ ਆਹ ਗੋਲੀ ਤੂੰ ਖਾ ਲਾ, ਮੈਨੂੰ ਆਹ ਚੀਜ਼ ਸੀ, ਮੈਂ ਆਹ ਖਾਧੀ ਸੀ। ਇਸ ਵਾਇਰਸ ਦੇ ਵਿੱਚ ਐਂਟੀਬਾਇਓਟਿਕਸ ਦਾ ਯੂਜ਼ ਨਹੀਂ ਕਰਨਾ।
ਦੁਨੀਆ 'ਚ ਇੱਕ ਹੋਰ ਵਾਇਰਸ ਦਸਤਕ ਦੇਣ ਜਾ ਰਿਹਾ। ਜਦੋਂ ਵਾਇਰਸ ਸ਼ਬਦ ਅਸੀਂ ਸੁਣਦੇ ਹਾਂ, ਪੜ੍ਹਦੇ ਹਾਂ, ਤਾਂ ਇੱਕਦਮ ਸਾਡੀ ਯਾਦਾਸ਼ਤ, ਸਾਡੇ ਦਿਮਾਗ ਦੇ ਵਿੱਚ, ਸਾਡੀਆਂ ਅੱਖਾਂ ਦੇ ਸਾਹਮਣੇ 2020 ਤੋਂ 22 ਤੱਕ ਦਾ ਉਹ ਸਮਾਂ ਆ ਜਾਂਦਾ ਜਦੋਂ ਕਰੋਨਾ ਵਾਇਰਸ ਨਾਮ ਦੀ ਇੱਕ ਭਿਆਨਕ ਬਿਮਾਰੀ ਪੂਰੀ ਦੁਨੀਆ ਦੇ ਵਿੱਚ ਫੈਲ ਗਈ ਤੇ ਜਿਹਨੇ ਸਾਡੇ ਤੋਂ ਅਨੇਕਾਂ ਸਾਡੇ ਪਿਆਰੇ ਰਿਸ਼ਤੇਦਾਰ, ਸਾਡੇ ਪਰਿਵਾਰਕ ਮੈਂਬਰ ਤਾਂ ਖੋਹ ਲਏ ਤੇ ਨਾਲ ਦੀ ਨਾਲ ਜਿਹੜਾ ਹੈਗਾ ਸਾਨੂੰ ਵੱਡੇ ਪੱਧਰ ਤੇ ਆਰਥਿਕ ਤੌਰ ਤੇ ਵੀ ਵੱਡਾ ਧੱਕਾ ਲੱਗਿਆ। ਪਰ ਹੁਣ ਇੱਕ ਹੋਰ ਨਵਾਂ ਵਾਇਰਸ ਆਇਆਗਾ HMPV। ਇਹ ਵਾਇਰਸ ਕੀ ਹੈ, ਕਿੰਨਾ ਕੁ ਖਤਰਨਾਕ ਹੈ ਔਰ ਇਹਦੀ ਜਿਹੜੀ ਹੈਗੀ ਸਾਡੀ ਸਿਹਤ ਤੇ ਕਿੰਨਾ ਕੁ ਮਾੜਾ ਅਸਰ ਪੈ ਸਕਦਾ ਹੈ, ਕਿਹੜੀ ਉਮਰ ਦਿਆਂ ਨੂੰ ਜ਼ਿਆਦਾ ਜਿਹੜਾ ਇਹ ਧੱਕਾ ਲਾ ਸਕਦਾ ਹੈ ਜਾਂ ਕਿੰਨਾਂ ਨੂੰ ਨੁਕਸਾਨ ਹੋ ਸਕਦਾ ਹੈ, ਇਹਨਾਂ ਸਾਰੇ ਆਪਾਂ ਸਵਾਲਾਂ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜੇ ਹੋਏ ਨੇ ਡਾਕਟਰ ਬੀਰ ਬਿਕਰਮ ਜੀ। ਡਾਕਟਰ ਨੇ, ਲੰਬਾ ਸਮਾਂ ਮੈਡੀਕਲ ਲਾਈਨ ਨਾਲ ਜੁੜੇ ਹੋਏ ਨੇ ਔਰ ਅੱਜ ਕੱਲ ਡਿਪਾਰਟਮੈਂਟ ਆਫ ਫਾਰਮੇਸੀ ਦੇ ਪ੍ਰਿੰਸੀਪਲ ਨੇ ਸਿਟੀ ਯੂਨੀਵਰਸਿਟੀ ਦੇ ਵਿੱਚ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵਾਇਰਸ ਸ਼ਬਦ ਜਦੋਂ ਅਸੀਂ ਸੁਣਿਆ ਨਾ, ਇੱਕਦਮ ਮੈਂ ਤਾਂ 2021 ਦੇ ਵਿੱਚ ਚਲਾ ਗਿਆ। ਉਹ ਸਮਾਂ ਭੁੱਲਿਆ ਨਹੀਂ ਜਾ ਸਕਦਾ। ਕਿੰਨਾ ਸਾਡੇ ਅਸੀਂ ਆਰਥਿਕ ਤੌਰ ਤੇ ਖਤਮ ਹੋ ਗਏ, ਕਿੰਨੀਆਂ ਸਾਡੇ ਤੋਂ ਜਾਨਾਂ ਖੋਹ ਲਈਆਂ ਗਈਆਂ ਤੇ ਆ ਹੁਣ ਸਾਨੂੰ ਫਿਰ ਇੱਕ ਹੋਰ ਵਾਇਰਸ ਡਰਾਉਣ ਵਾਸਤੇ ਆ ਗਿਆ। ਪਹਿਲਾਂ ਤਾਂ ਇਸ ਬਾਰੇ ਦੱਸੋ, ਕੀ ਹੈ ਇਹ ਵਾਇਰਸ?
ਬੇਸਿਕਲੀ ਇਹ ਵਾਇਰਸ, ਇਹਦਾ ਨਾਂ ਹੈਗਾ ਹਿਊਮਨ ਮੈਟਾਨਿਊਮੋ ਵਾਇਰਸ। ਇਹ ਵਾਇਰਸ ਦੇ ਲੱਛਣ ਇਹ ਆ ਵੀ ਜਿਸ ਤਰ੍ਹਾਂ ਕਿਸੇ ਨੂੰ ਜ਼ੁਕਾਮ ਹੋ ਗਿਆ, ਖਾਂਸੀ ਹੋ ਗਈ, ਸਿਰ ਦਰਦ ਹੋ ਗਿਆ, ਅੱਖਾਂ 'ਚੋਂ ਪਾਣੀ ਨਿਕਲਣਾ ਹੋ ਗਿਆ, ਇਹ ਇਹਦੇ ਲੱਛਣ ਹੈ। ਇਹ ਜਿਹੜਾ ਵਾਇਰਸ ਸੀ, ਇਹ 2001 ਚ ਆਇਆ ਸੀ। ਇਹਦੀ ਜੋ ਅਸੀਂ ਪੜ੍ਹਦੇ ਹੁੰਦੇ ਹਾਂ ਤੇ ਅਸੀਂ ਪੜ੍ਹਦੇ ਹਾਂ ਤੇ ਉਸ ਟਾਈਮ ਇਹ ਵਾਇਰਸ ਬਾਰੇ ਅਸੀਂ ਕਿਤਾਬਾਂ ਦੇ ਵਿੱਚ ਮਿਲਿਆ ਸਾਨੂੰ। 2001 ਵਿੱਚ ਨੀਦਰਲੈਂਡ ਦੇ ਵਿੱਚ ਡਾਕਟਰ ਹੁੰਗਨ ਸੀ, ਉਹਨਾਂ ਨੇ ਇੱਕ ਬੱਚੇ ਦੇ ਉੱਤੇ ਦੇਖਿਆ ਵਾਇਰਸ ਤੇ ਉਹਦੇ ਬਾਰੇ ਲਿਖਤਾ, ਕਿਤਾਬਾਂ 'ਚ ਲਿਖਤਾ ਜੀ। ਔਰ ਇਹ ਵਾਇਰਸ ਜਿਸ ਤਰ੍ਹਾਂ ਤੁਸੀਂ ਕਰੋਨਾ ਦੀ ਹੁਣੇ ਗੱਲ ਕੀਤੀ, ਕੋਵਿਡ ਦਾ, ਅਜੇ ਉਸ ਤਰ੍ਹਾਂ ਦਾ ਇਹ ਵਾਇਰਸ ਨਹੀਂ ਹੈਗਾ। ਸਿੰਪਟਮ ਹੈ ਇਸ ਵਾਇਰਸ ਦੇ, ਪਰ ਇਹ ਕਿੰਨਾਂ ਨੂੰ ਹੋ ਰਿਹਾ ਹੈ? ਮੋਸਟਲੀ ਜਿਹੜੇ ਬੱਚੇ ਜਿਨ੍ਹਾਂ ਦੀ ਉਮਰ 6 ਸਾਲ ਤੋਂ ਘੱਟ ਹੈ ਜਿਹੜੇ ਬਜ਼ੁਰਗ 65 ਸਾਲ ਤੋਂ ਉੱਤੇ ਹੈ ਤੇ ਜਿਨ੍ਹਾਂ ਦੀ ਇਮਿਊਨਿਟੀ ਵੀਕ ਹੈ, ਜਿਨ੍ਹਾਂ ਦਾ ਖਾਣ ਪਾਣ ਨਹੀਂ ਠੀਕ, ਜਿਨ੍ਹਾਂ ਦਾ ਪਾਚਨ ਸ਼ਕਤੀ ਨਹੀਂ ਠੀਕ, ਉਹ ਇਸ ਦੀ ਚਪੇਟ ਦੇ ਵਿੱਚ ਆ ਰਹੇ ਨੇ। ਸੋ ਇਸ ਵਾਇਰਸ ਦੇ ਇਹ ਲੱਛਣ ਹੈ।
ਹਾਲੇ ਤੱਕ ਕੋਈ ਇਸ ਦਾ ਭਿਆਨਕ ਤਾਂ ਨਹੀਂ ਸਾਹਮਣੇ ਆਇਆ ਵੀ ਜ਼ਿਆਦਾ ਖਤਰਨਾਕ ਹੋਵੇ ਸਿਹਤ ਲਈ?
ਨਹੀਂ, ਅਜੇ ਆਪਣੇ ਹਿੰਦੁਸਤਾਨ ਦੇ ਵਿੱਚ ਅਜੇ ਇਸ ਤਰ੍ਹਾਂ ਦਾ ਕੋਈ ਨਹੀਂ ਆਇਆ, ਪਰ ਚਾਈਨਾ ਦੇ ਵਿੱਚ ਹੈ ਤੇ ਕੁਝ ਕੇਸ ਅਜੇ, ਦੋ ਕੇਸ ਇੰਡੀਆ ਦੇ ਵਿੱਚ ਆਪਾਂ ਨੂੰ ਅਜੇ ਮਿਲੇ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਜੀ, ਸਾਡੀ ਅਗਰ ਇਮਿਊਨਿਟੀ ਵੀਕ ਹੈ ਤੇ ਸਾਨੂੰ ਕੋਈ ਵੀ ਬਿਮਾਰੀ ਹੋਣ ਦਾ ਖਤਰਾ ਹੈ। ਇਕੱਲਾ ਇਹ ਵਾਇਰਸ ਨਹੀਂ ਹੈ, ਹੋਰ ਵੀ ਬਿਮਾਰੀਆਂ ਹੈ। ਤੇ ਇਸ ਕਰਕੇ ਸਾਨੂੰ ਤਾਂ ਪਹਿਲੀ ਗੱਲ ਸਾਨੂੰ ਆਪਣੀ ਇਮਿਊਨਿਟੀ ਸਟਰੋਂਗ ਰੱਖੇ ਤਾਂ ਜੋ ਅਸੀਂ ਕਿਸੇ ਚੀਜ਼ ਨਾਲ ਲੜ ਸਕੀਏ।
ਕਿਉਂਕਿ ਹੁਣ ਸਰਦੀ ਦਾ ਮੌਸਮ ਚੱਲੀ ਜਾਂਦਾ, ਠੰਡ ਵੀ ਬਹੁਤ ਜ਼ਿਆਦਾ ਪੈ ਰਹੀ ਆ। ਇਸ ਮੌਸਮ ਦੇ ਵਿੱਚ ਜ਼ੁਕਾਮ ਹੋਣਾ, ਖੰਘ ਹੋਣਾ, ਫੀਵਰ ਵੀ ਹੋ ਜਾਂਦਾ, ਇਹ ਚੀਜ਼ਾਂ ਜਨਰਲੀ ਚੱਲਦੀਆਂ ਰਹਿੰਦੀਆਂ ਤੇ ਹਰ ਪਰਿਵਾਰ 'ਚ ਤੇ ਹਰ ਇੱਕ ਨੂੰ ਹੁੰਦੀਆਂ ਨੇ। ਇਸ ਵੇਲੇ ਜਿਵੇਂ ਤੁਸੀਂ ਕਿਹਾ ਇਮਿਊਨਿਟੀ, ਤਾਂ ਕਿਹੋ ਜਿਹਾ ਖਾਣ ਪਾਣ ਰੱਖਣਾ ਚਾਹੀਦਾ?
ਦੇਖੋ, ਆਪਾਂ ਹੁਣ 31 ਦਸੰਬਰ ਦੀ ਗੱਲ ਕਰ ਲਈਏ ਜੀ, ਮੋਸਟਲੀ ਆਪਾਂ ਜਦੋਂ ਵੇਖਿਆ ਤੇ ਹਿਲ ਸਟੇਸ਼ਨਾਂ ਦੇ ਲੋਕ ਭੱਜੇ, ਉੱਥੇ ਜਾ ਕੇ ਆਈਸਕ੍ਰੀਮਾਂ ਖਾ ਰਹੇ ਆ। ਪਹਿਲੀ ਗੱਲ, ਕੋਈ ਵੀ ਵਾਇਰਸ ਸਾਡੀ ਬਾਡੀ ਦੇ ਵਿੱਚ ਜਾਂਦਾ ਹੈ, ਅਗਰ ਕੋਈ ਅਸੀਂ ਠੰਡੀ ਚੀਜ਼ ਖਾਂਦੇ ਤਾਂ ਉਹ ਚੈਸਟ ਦੇ ਵਿੱਚ ਜੰਮ ਜਾਂਦਾ। ਅਗਰ ਅਸੀਂ ਕੋਸਾ ਪਾਣੀ ਪੀਣਾ ਸ਼ੁਰੂ ਕਰ ਦਈਏ ਤੇ ਇਹ ਕਰੇਗਾ, ਵਾਇਰਸ ਸਾਡੀ ਬਾਡੀ ਦੇ ਵਿੱਚੋਂ ਸਾਡੇ ਪੇਟ ਦੇ ਅੰਦਰ ਜਾਏਗਾ। ਪੇਟ ਸਾਡੇ 'ਚ ਐਸਿਡ ਹੈ, ਐਸਿਡ ਨਾਲ ਇਹ ਵਾਇਰਸ ਮਰ ਵੀ ਸਕਦਾ ਤੇ ਯੂਰਿਨ ਰਾਹੀਂ ਬਾਹਰ ਚਲੇ ਜਾਂਦਾ। ਸੋ ਪਹਿਲੀ ਗੱਲ, ਸਾਨੂੰ ਆਪਣਾ ਖਾਣ ਪਾਣ ਇਸ ਤਰ੍ਹਾਂ ਦਾ ਰੱਖਣਾ ਚਾਹੀਏ, ਠੰਡੀਆਂ ਚੀਜ਼ਾਂ ਤੋਂ ਥੋੜਾ ਪਰਹੇਜ਼ ਕਰੀਏ, ਥੋੜਾ ਜਿਹਾ ਗਰਮ ਪਾਣੀ, ਕੋਸਾ ਪਾਣੀ ਸਾਨੂੰ ਪੀਣਾ ਚਾਹੀਦਾ ਜਾਂ ਤਾਜ਼ਾ ਪਾਣੀ ਪੀਣਾ ਚਾਹੀਦਾ, ਠੰਡੇ ਪਾਣੀ ਤੋਂ ਪਰਹੇਜ਼ ਕਰਕੇ, ਠੰਡੀਆਂ ਚੀਜ਼ਾਂ ਤੋਂ ਪਰਹੇਜ਼ ਕਰਕੇ ਤੇ ਅਸੀਂ ਇੱਥੇ ਕਾਮਯਾਬੀ ਲੈ ਸਕਦੇ ਹਾਂ। ਦੂਸਰੀ ਇੱਕ ਹੋਰ ਗੱਲ ਹੈ, ਅਸੀਂ ਆਮ ਕਹਾਵਤ ਹੈ ਜੀ, ਤੈਨੂੰ ਆਹ ਬਿਮਾਰੀ ਹੋਈ ਸੀ ਤੇ ਆਹ ਗੋਲੀ ਤੂੰ ਖਾ ਲਾ, ਮੈਨੂੰ ਆਹ ਚੀਜ਼ ਸੀ, ਮੈਂ ਆਹ ਖਾਧੀ ਸੀ। ਇਸ ਵਾਇਰਸ ਦੇ ਵਿੱਚ ਐਂਟੀਬਾਇਓਟਿਕਸ ਦਾ ਯੂਜ਼ ਨਹੀਂ ਕਰਨਾ। ਐਂਟੀਬਾਇਓਟਿਕ ਅਸੀਂ ਉਦੋਂ ਯੂਜ਼ ਕਰਦੇ ਹਾਂ ਜੇ ਸਾਨੂੰ ਕੋਈ ਸੈਕਿੰਡ ਨਾਲ ਡਿਜ਼ੀਜ਼ ਹੋ, ਜਿਸ ਤਰ੍ਹਾਂ ਨਮੋਨੀਆ ਹੋ ਗਿਆ ਜਾਂ ਕੋਈ ਹੋਰ ਬਿਮਾਰੀ ਹੋ ਗਈ, ਉਸ ਟਾਈਮ ਅਸੀਂ ਐਂਟੀਬਾਇਓਟਿਕ ਯੂਜ਼ ਕਰੀਏ। ਅਦਰਵਾਈਜ਼ ਸਾਨੂੰ ਐਂਟੀਬਾਇਓਟਿਕ ਦੀ ਲੋੜ ਨਹੀਂ। ਸਿਰ ਦਰਦ ਹੈ ਤਾਂ ਪੇਨ ਕਿਲਰ ਹਲਕਾ ਜਿਹਾ ਲੈ ਲਈਏ, ਜ਼ੁਕਾਮ ਹੈ ਤਾਂ ਅਸੀਂ ਜ਼ੁਕਾਮ ਦੀ ਕੋਈ ਮੈਡੀਸਨ ਲੈ ਲਈਏ, ਖਾਂਸੀ ਤੇ ਅਸੀਂ ਕਫ ਸਿਰਪ ਲੈ ਲਈਏ, ਲੇਕਿਨ ਐਂਟੀਬਾਇਓਟਿਕਸ ਨਹੀਂ ਲੈਣਾ। ਔਰ ਜਿਹੜੇ ਮਰੀਜ਼ ਅਸਥਮਾ ਦੀ ਬਿਮਾਰੀ ਆ, ਉਹਨਾਂ ਨੂੰ ਵੀ ਆਪਣੀ ਪ੍ਰੀਕਾਸ਼ਨ ਇਸ ਵਾਇਰਸ ਤੋਂ ਰੱਖਣੀਆਂ ਪੈਣਗੀਆਂ।
ਜੀ। ਅੱਛਾ, ਅਖੀਰ ਤੇ ਕਿਸੇ ਨੂੰ ਇਹ ਪ੍ਰੋਬਲਮ ਹੁੰਦੀ ਹੈ ਖੰਘ ਜ਼ੁਕਾਮ ਵਗੈਰਾ ਦੀ, ਪਬਲਿਕ ਪਲੇਸਸ ਤੇ ਅਸੀਂ ਜਾਂਦੇ ਆ, ਜਿਹੜਾ ਬੰਦਾ ਬਿਮਾਰ ਆ ਉਹਨੂੰ ਵੀ ਜਾਣਾ ਪੈਂਦਾ ਗਾ, ਦਵਾਈ ਲੈਣ ਜਾਣਾ ਪੈਂਦਾ, ਬੱਸ 'ਚ ਵੀ ਸਫ਼ਰ ਕਰਦੇ ਆ, ਤੇ ਜਿਹੜੇ ਤੰਦਰੁਸਤ ਨੇ ਉਹ ਤਾਂ ਆਪਾਂ ਤੁਰੇ ਹੀ ਫਿਰਦੇ ਆ। ਜਿਹੜਾ ਬੰਦਾ ਬਿਮਾਰ ਆ ਉਹਨੂੰ ਕੀ ਕੀ ਪਰਹੇਜ਼ ਰੱਖਣੇ ਚਾਹੀਦੇ ਆ, ਮਾਸਕ ਵਗੈਰਾ ਜਾਂ ਹੋਰ ਕਿਸ ਤਰ੍ਹਾਂ ਦੇ, ਤੇ ਆਮ ਪਬਲਿਕ ਨੂੰ ਵੀ?
ਸਭ ਤੋਂ ਪਹਿਲਾਂ ਜਦੋਂ ਕਿਸੇ ਨੂੰ ਛਿੱਕ ਆਉਂਦੀ ਹੈ ਜੀ, ਆਪਾਂ ਕੀ ਕਰਦੇ, ਆਪਣੇ ਹੱਥ ਇਸ ਤਰ੍ਹਾਂ ਲੈ ਜਾਂਦੇ। ਇਸ ਤਰ੍ਹਾਂ ਹੱਥ ਲੈ ਜਾਣ ਦੀ ਬਜਾਏ ਤੁਸੀਂ ਆਪਣੀ ਇਸ ਤਰ੍ਹਾਂ ਕੂਹਣੀ ਨਾਲ ਛਿੱਕ ਨੂੰ ਕੰਟਰੋਲ ਕਰੋ, ਕਿਉਂਕਿ ਹੱਥ ਤੁਹਾਡੇ ਮੇਨਲੀ ਕਈ ਚੀਜ਼ਾਂ ਨਾਲ ਲੱਗਣਗੇ।
ਸਪੋਜ਼ ਤੁਸੀਂ ਕਿਸੇ ਪਲੇਸ ਤੇ ਬੱਸ 'ਚ ਬੈਠੇ ਜੇ, ਬੱਸ ਦਾ ਅੱਗੇ ਹੈਂਡਲ ਫੜਿਆ ਤੇ ਉਹ ਹੈਂਡਲ ਤੇ ਹੋ ਸਕਦਾ ਵਾਇਰਸ ਤੁਹਾਡੇ ਨਾਲ ਹੋਣ।
ਸਹੀ ਹੈ।
ਤੁਸੀਂ ਬਾਰ-ਬਾਰ ਆਪਣਾ ਹੈਂਡ ਸੈਨੀਟਾਈਜ਼ਰ, ਆਪਣੇ ਜਿਹੜੇ ਹੱਥ ਹੈ ਉਹ ਸਾਬਣ ਨਾਲ ਧੋਣੇ ਚਾਹੀਦੇ ਆ। ਅਗਰ ਤੁਸੀਂ ਕਿਤੇ ਪਬਲਿਕ ਪਲੇਸ ਤੇ ਜਾ ਰਹੇ ਤੇ ਮਾਸਕ ਦੀ ਵਰਤੋਂ ਤੁਹਾਨੂੰ ਜ਼ਰੂਰ ਕਰਨੀ ਚਾਹੀਦੀ।
ਬਿਲਕੁਲ। ਸੋ ਡਾਕਟਰ ਸਾਹਿਬ, ਮੈਨੂੰ ਉਮੀਦ ਹੈ ਕਿ ਸਾਡੇ ਦਰਸ਼ਕ, ਖਾਸ ਕਰਕੇ ਸਾਰੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਇਹਨਾਂ ਗੱਲਾਂ ਦਾ ਧਿਆਨ ਰੱਖਣਗੇ। ਡਰਨ ਦੀ, ਘਬਰਾਉਣ ਦੀ ਲੋੜ ਨਹੀਂ ਹੈ। ਨਾਰਮਲ ਵਾਇਰਸ ਹੈ, ਇਹਨੂੰ ਆਪਾਂ ਖੰਘ ਜ਼ੁਕਾਮ ਹੈ, ਆਪਣੇ ਸਰਦੀਆਂ ਦੇ ਵਿੱਚ ਸਭ ਦੇ ਘਰ 'ਚ ਗੇੜਾ ਦਿੰਦਾ ਹੀ ਆ। ਸੋ ਇੰਨੀ ਡਰਨ ਦੀ ਲੋੜ ਨਹੀਂ ਹੈ। ਵਾਇਰਸ ਸ਼ਬਦ ਜ਼ਰੂਰ ਡਰਨ ਵਾਲਾ ਹੈ, ਪਰ ਜੋ ਜੋ ਡਾਕਟਰ ਸਾਹਿਬ ਨੇ ਸਾਨੂੰ ਸਾਵਧਾਨੀਆਂ ਕਹੀਆਂ, ਜਿਵੇਂ ਕਹਿੰਦੇ ਇਲਾਜ ਨਾਲੋਂ ਪਰਹੇਜ਼ ਚੰਗਾ, ਪਰਹੇਜ਼ ਰੱਖ ਲਓਗੇ, ਠੰਡੀਆਂ ਚੀਜ਼ਾਂ ਖਾਣ ਤੋਂ ਬਚੋਗੇ, ਖਾਸ ਕਰਕੇ ਪਾਣੀ ਗਰਮ ਪੀਓਗੇ, ਕੋਸਾ ਪੀਓਗੇ, ਤਾਂ ਸ਼ਾਇਦ ਇਹ ਬਿਮਾਰੀ ਸਾਡੇ ਨੇੜੇ ਵੀ ਨਹੀਂ ਆਊਗੀ। ਡਾਕਟਰ ਸਾਹਿਬ, ਬਹੁਤ ਸ਼ੁਕਰੀਆ, ਬਹੁਤ ਕੀਮਤੀ ਗੱਲਾਂ ਤੁਸੀਂ ਸਾਡੇ ਨਾਲ ਕੀਤੀਆਂ। ਸਮੇਂ-ਸਮੇਂ ਤੇ ਅੱਗੇ ਵੀ ਜੁੜਦੇ ਰਵਾਂਗੇ।
ਬਿਲਕੁਲ।
ਸੋ ਇੱਥੇ ਆਗਿਆ ਲੈਂਦੇ ਆ, ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।